ਕਿ ਉਹਨਾਂ ਨੂੰ ਜਾਤੀ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਸੀ, ਜਲੀਲ ਤੱਕ ਵੀ ਕੀਤਾ ਜਾਂਦਾ ਸੀ। ਤੁਸੀਂ ਇੱਥੇ ਦੇਖੋ, ਜੇ ADGP ਰੈਂਕ ਦੇ ਅਧਿਕਾਰੀ ਨੇ ਇਹ ਵਾਪਰਦਾ, ਜਿਹੜੇ ਥੱਲੇ ਮੁਲਾਜ਼ਮ ਹੈ ਜਾਂ ਅਧਿਕਾਰੀ ਹੈ ਜਾਂ ਆਮ ਬੰਦਾ, ਉਹਦੇ ਨਾਲ ਕੀ ਵਾਪਰਦਾ ਹੋਊ? ਅੱਜ ਵੀ ਸਾਡੀ ਸੋਚ ਉੱਥੇ ਹੀ ਹੈ, ਜਿਹਦੇ ਚੱਲਦਿਆਂ ਅਜਿਹੇ ਅਧਿਕਾਰੀਆਂ ਨੂੰ ਆਪਦੇ ਆਪ ਨੂੰ ਖਤਮ ਕਰਨਾ ਪੈ ਰਿਹਾ। ਆਈਏਐਸ ਕਲੀਅਰ ਕਰਨਾ ਕੋਈ ਛੋਟੀ ਗੱਲ ਨਹੀਂ, ਜਦੋਂ ਉਹ ਕਲੀਅਰ ਕਰਕੇ ਵੀ ਕੋਈ ਬੰਦਾ ਕਿਸੇ ਅਹੁਦੇ ਤੇ ਪਹੁੰਚਦਾ, ਉਹਦੇ ਨਾਲ ਵੀ ਇਹ ਚੀਜ਼ਾਂ ਵਾਪਰਦੀਆਂ, ਤਾਂ ਇੱਥੋਂ ਇਹ ਪਤਾ ਲੱਗਦਾ ਕਿ ਸਾਡੇ ਕਿੰਨੀ ਰੂੜੀਵਾ ਰੂੜੀਵਾਦ ਸਾਡੇ ਦਿਮਾਗ 'ਚ ਵੜਿਆ ਵਾ। ਬੇਸ਼ੱਕ ਅਸੀਂ ਕਿੰਨੇ ਵੀ ਡਿਵੈਲਪ ਹੋ ਗਏ ਹਾਂ, ਬੇਸ਼ੱਕ ਅਸੀਂ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਾਉਣੇ ਆ, ਅਖੌਤੀ ਵਿਸ਼ਵ ਗੁਰੂ ਕਹਾਉਣੇ ਆ, ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਬਹੁਤ ਤਰੱਕੀ ਕਰ ਲਈ ਹੈ ਸਮਾਜ ਨੇ, ਪਰ ਸਾਡੇ ਸਮਾਜ 'ਚ ਜਾਤੀ ਬੰਦਾ ਪਿੱਛਾ ਨਹੀਂ ਛੱਡ ਰਹੀ। ਤੇ ਇੱਥੇ ਸਾਡੇ ਰਾਸ਼ਟਰਪਤੀ ਹੋਏ ਨੇ ਗਿਆਨੀ ਜੈਲ ਸਿੰਘ, ਤੇ ਉਹਨਾਂ ਨੂੰ ਕਈ ਜਿਹੜੇ ਘਟੀਆ ਮਾਨਸਿਕਤਾ ਦੇ ਲੋਕ ਹੈ ਜਿਹੜੇ ਉਹਨਾਂ ਦੀ ਜਾਤੀ ਨੂੰ ਲੈ ਕੇ, ਕਿਉਂਕਿ ਉਹ ਸੀਗੇ ਜਿਹੜੇ ਰਾਮਗੜੀਆ ਭਾਈਚਾਰੇ ਤੋਂ ਸੀ, ਤੇ ਉਹਨਾਂ ਦੇ ਇੱਕ ਘਟੀਆ ਸ਼ਬਦ ਗੁੱਲੀ ਘਰ ਤੱਕ ਵੀ ਵਰਤਦੇ ਰਹੇ ਆ। ਚੀਫ ਜਸਟਿਸ ਆਫ ਇੰਡੀਆ ਕਿੱਡੀ ਵੱਡੀ ਪੋਸਟ ਹੈ, ਕਿੱਡੀ ਮਹਾਨ ਪੋਸਟ ਹੈ, ਜਿਹਤੇ ਸਾਰੇ ਜਦੋਂ ਕਿਤੋਂ ਇਨਸਾਫ ਨਹੀਂ ਮਿਲਦਾ ਫਿਰ ਅਸੀਂ ਉੱਧਰ ਹੀ ਜਾਂਦੇ ਹਾਂ ਵੀ ਸਾਨੂੰ ਇੱਥੋਂ ਇਨਸਾਫ ਮਿਲੂਗਾ। ਉਹਨਾਂ ਤੇ ਜੁੱਤੀ ਮਾਰੀ ਜਾਂਦੀ ਹੈ, ਠੀਕ ਹੈ, ਉਹਨਾਂ ਤੇ ਜੁੱਤੀ ਮਾਰੀ ਜਾਂਦੀ ਹੈ। ਵਿਧਾਇਕਾਂ ਦੇ ਵਿੱਚ ਵੀ ਹੈ, ਆਈਪੀਐਸ ਆਈਏਐਸ ਅਫਸਰ, ਜਿੱਥੇ ਵੀ ਤੁਸੀਂ ਚਲੇ ਜਾਓ, ਜਿਹੜੀ ਜਾਤੀ ਉਹ ਬੰਦਾ ਪਿੱਛਾ ਨਹੀਂ ਛੱਡਦੀ। ਜੇ ਰਿਜ਼ਰਵੇਸ਼ਨ ਨਾ ਮਿਲਦੀ, ਕਿਸੇ ਨੇ ਕਿਸੇ ਐਸਸੀ ਨੂੰ ਐਮਐਲਏ ਨਹੀਂ ਬਣਾਉਣਾ ਸੀ, ਇਹ ਕਲੀਅਰ ਹੈ। ਨਾ ਟਿਕਟ ਦੇਣੀ ਸੀ, ਨਾ ਇਹਨਾਂ ਨੂੰ ਨੌਕਰੀਆਂ ਮਿਲਣੀਆਂ ਸੀ, ਕਿਉਂਕਿ ਰਿਜ਼ਰਵੇਸ਼ਨ ਤੋਂ ਬਿਨਾਂ ਨੌਕਰੀਆਂ ਸੰਭਵ ਹੀ ਨਹੀਂ, ਕਿਉਂਕਿ ਕਿਸੇ ਨੇ ਮੌਕਾ ਹੀ ਨਹੀਂ ਦੇਣਾ। ਜੇ ਐਸਸੀ ਵਿਧਾਇਕ ਹੈ ਨਾ ਜਿਹੜਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਦੀ ਪੰਜਾਬ ਚੋਂ ਚੰਡੀਗੜ੍ਹ ਪਹੁੰਚ ਗਿਆ, ਉਹਦੀ ਬੁੱਕਤ ਖਤਮ ਕਰ ਦਿੰਦੇ ਅਫਸਰ, ਉਹਦੀ ਗੱਲ ਵੀ ਨਹੀਂ ਚੱਜ ਨਾਲ ਸੁਣਦੇ, ਇਹ ਕਲੀਅਰ ਹੈ। ਪਿੰਡਾਂ 'ਚ ਗੁਰਦੁਆਰੇ ਜਾਤਾਂ ਪਾਤਾਂ ਦੇ ਨਾਂ 'ਤੇ ਹੈ ਜੀ। ਜਿਹੜਾ ਜਿਹੜਾ ਸਾਡਾ ਮਤਲਬ ਕਹਿ ਲਈਏ ਕਿ ਐਸਸੀ ਭਾਈਚਾਰੇ ਵਾਲਾ ਗੁਰਦੁਆਰਾ, ਉਹਦਾ ਨਾਮ ਬਾਬਾ ਜੀਵਨ ਸਿੰਘ ਮਿਲੂਗਾ ਲਗਭਗ ਤੁਹਾਨੂੰ, ਠੀਕ ਹੈ, ਕਿਉਂਕਿ ਉਹਨਾਂ ਨੂੰ ਬਣਾਉਣੇ ਤਾਂ ਪੈ ਗਏ ਉੱਧਰ ਕਮੇਟੀਆਂ ਦੇ ਵਿੱਚ। ਕੋਈ ਕਮੇਟੀ ਚੱਕ ਲਓ ਕਿਸੇ ਪਿੰਡ ਦੀ, ਕਿਸੇ ਸ਼ਹਿਰ ਦੀ ਕਮੇਟੀ ਚੱਕ ਲਓ ਕੋਈ ਵੀ, ਉਹਦੇ 'ਚ ਮੇਨ ਅਹੁਦੇ 'ਤੇ ਤੁਹਾਨੂੰ ਐਸਸੀ ਬੰਦਾ ਨੜਿਨਵੇਂ ਪਰਸੈਂਟ ਨਹੀਂ ਮਿਲੂਗਾ, ਕਿਉਂਕਿ ਬਰਦਾਸ਼ਤ ਹੀ ਨਹੀਂ ਹੁੰਦਾ।
ਸੱਤ ਅਕਤੂਬਰ ਨੂੰ ਹਰਿਆਣਾ ਦੇ ਆਈਪੀਐਸ ਅਫਸਰ Y Puran Kumar ਜੋ ਕਿ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲੈਂਦੇ ਹੈ, ਤਾਂ ਉਹਨਾਂ ਦੇ ਸੁਸਾਈਡ ਨੋਟ ਦੇ ਵਿੱਚੋਂ ਕੀ ਸਾਹਮਣੇ ਆਉਂਦਾ ਕਿ ਜਾਤੀ ਦੇ ਆਧਾਰ ਤੇ ਵਿਤਕਰਾ ਉਹਨਾਂ ਦੇ ਨਾਲ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲੈਂਦੇ ਆ। ਤਾਂ ਉਸ ਤੋਂ ਬਾਅਦ ਹੁਣ ਚੀਫ ਸੈਕਟਰੀ ਸਣੇ ਹਰਿਆਣਾ ਦੇ ਚੌਦਾਂ ਅਫਸਰਾਂ ਦੇ ਉੱਤੇ ਐਫ ਆਈ ਆਰ ਹੁੰਦੀ ਹੈ। ਇਹ ਸਾਰਾ ਮਾਮਲਾ ਭਖ ਚੁੱਕਿਆ ਤੇ ਨਾਲ ਜਿਹੜੀ ਵੱਡੀ ਕਾਰਨ ਸਾਹਮਣੇ ਉਹ ਹੈ ਕਿ ਇਨਸਾਨ ਚਾਹੇ ਛੋਟਾ ਹੋਵੇ ਚਾਹੇ ਵੱਡੇ ਅਹੁਦੇ ਉੱਤੇ ਬੈਠਾ, ਜਾਤੀ ਉਸ ਦਾ ਜਿਹੜਾ ਖਹਿੜਾ ਨਹੀਂ ਛੱਡਦੀ। ਤਾਂ ਗੱਲਬਾਤ ਇਸੇ ਮਾਮਲੇ ਤੇ ਹੋਵੇਗੀ। ਸਭ ਤੋਂ ਪਹਿਲਾਂ ਜੋ ਘਟਨਾ ਵਾਪਰੀ ਹੈ, ਜੋ ਕਿ ਆਈਪੀਐਸ ਅਫਸਰ ਸੀਗੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ, ਤਾਂ ਜਦੋਂ ਕਾਰਨ ਪਤਾ ਲੱਗਦਾ ਕਹਿੰਦੇ ਕਿ ਜਾਤੀ ਆਧਾਰ ਤੇ ਵਿਤਕਰਾ ਸੀਗਾ। ਇਹ ਸਭ ਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਦੇਖੋ, ਬੜੀ ਮੰਦਭਾਗੀ ਘਟਨਾ ਵਾਪਰਦੀ ਹੈ ਕਿ ਇੱਕ ADGP ਰੈਂਕ ਦਾ ਅਧਿਕਾਰੀ ਜਿਹੜੇ ਵਾਈ ਪੂਰਨ ਕੁਮਾਰ ਨਾਮ ਦੇ, ਉਹ ਆਪਦੇ ਆਪ ਨੂੰ ਸੁਸਾਈਡ ਕਰ ਲੈਂਦੇ, ਗੋਲੀ ਮਾਰ ਲੈਂਦੇ। ਹਾਲਾਂਕਿ ਜਿਹੜੇ ਅਫਸਰ ਹੁੰਦੇ ਆ ਜਾਂ ਪੁਲਿਸ ਹੁੰਦੀ ਹੈ, ਇਹ ਸੁਸਾਈਡ ਨੂੰ ਗੁਨਾਹ ਮੰਨਿਆ ਜਾਂਦਾ ਸਾਡੇ ਸਮਾਜ। ਜੇਕਰ ਕੋਈ ਵਿਅਕਤੀ ਇਹਨੂੰ ਗੁਨਾਹ ਕਰਦਾ ਫੜਿਆ ਜਾਵੇ, ਕਮਿਟ ਕਰਦਾ ਫੜਿਆ ਜਾਵੇ, ਹਾਲਾਂਕਿ ਕਮਿਟ ਨਾ ਕਰੇ, ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਤਾਂ ਉੱਤੇ ਪਰਚਾ ਵੀ ਦਰਜ ਹੁੰਦਾ। ਪਰ ਜੇ ਇੱਕ ਅਫਸਰ ਨੂੰ ਇਹ ਅਫਸਰ ਤੇ ਨੌਬਤ ਆਈ ਹੈ ਤਾਂ ਉਹਦੇ ਪਿੱਛੇ ਕਾਰਨ ਬੜੇ ਭਿਆਨਕ ਨੇ। ਉਹ ਕਾਰਨ ਹੈ ਸਾਡੀ ਜਾਤੀ ਪ੍ਰਥਾ। ਬੇਸ਼ੱਕ ਅਸੀਂ ਕਿੰਨੇ ਵੀ ਡਿਵੈਲਪ ਹੋ ਗਏ ਹਾਂ, ਬੇਸ਼ੱਕ ਅਸੀਂ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਾਉਣੇ ਆ, ਅਖੌਤੀ ਵਿਸ਼ਵ ਗੁਰੂ ਕਹਾਉਣੇ ਆ, ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਬਹੁਤ ਤਰੱਕੀ ਕਰ ਲਈ ਹੈ ਸਮਾਜ ਨੇ, ਪਰ ਸਾਡੇ ਸਮਾਜ 'ਚ ਜਾਤੀ ਬੰਦਾ ਪਿੱਛਾ ਨਹੀਂ ਛੱਡ ਰਹੀ। ਸਾਡੇ ਕੋਟੇ ਨੂੰ ਲੈ ਕੇ ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਰਾਖਵਾਂਕਰਨ ਮਿਲਦਾ, ਉਹਨੂੰ ਲੈ ਕੇ ਬੜੇ ਗਾਣੇ ਬਣ ਜਾਂਦੇ ਆ, ਬੜੇ ਸਵਾਲ ਉੱਠ ਜਾਂਦੇ ਆ, ਪਰ ਉਹ ਕੋਟਾ ਮਿਲਣ ਦੇ ਬਾਵਜੂਦ ਵੀ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਹੈ, ਉਹਨਾਂ ਦਾ ਜਾਤੀ ਪਿੱਛਾ ਨਹੀਂ ਛੱਡਦੀ। ਅਸਲ ਦੇ ਵਿੱਚ ਜਿੰਨਾ ਚਿਰ ਸਾਡੀ ਮਾਨਸਿਕਤਾ ਦੇ ਵਿੱਚ ਜਿਹੜੀ ਇਹ ਜਾਤੀ ਪ੍ਰਥਾ ਵੜੀ ਹੋਈ ਹੈ, ਇਹ ਬਹੁਤ ਭਿਆਨਕ ਹੈ। ਸਾਡੇ ਮਾਨਸਿਕਤਾ ਦੇ ਵਿੱਚ ਇਹ ਕੀ ਹੈ, ਕੋਈ ਭਿਖਾਰੀ ਆ, ਉਹ ਉੱਚੀ ਜਾਤ ਦਾ, ਠੀਕ ਹੈ, ਉਹਨੂੰ ਤਾਂ ਅਸੀਂ ਜੀ ਕਵਾਂਗੇ ਮਗਰ। ਤੇ ਇੱਥੇ ਸਾਡੇ ਰਾਸ਼ਟਰਪਤੀ ਹੋਏ ਨੇ ਗਿਆਨੀ ਜੈਲ ਸਿੰਘ, ਤੇ ਉਹਨਾਂ ਨੂੰ ਕਈ ਜਿਹੜੇ ਘਟੀਆ ਮਾਨਸਿਕਤਾ ਦੇ ਲੋਕ ਹੈ ਜਿਹੜੇ ਉਹਨਾਂ ਦੀ ਜਾਤੀ ਨੂੰ ਲੈ ਕੇ, ਕਿਉਂਕਿ ਉਹ ਸੀਗੇ ਜਿਹੜੇ ਆ ਰਾਮਗੜੀਆ ਭਾਈਚਾਰੇ ਤੋਂ ਸੀ, ਤੇ ਉਹਨਾਂ ਦੇ ਇੱਕ ਘਟੀਆ ਸ਼ਬਦ ਗੁੱਲੀ ਘਰ ਤੱਕ ਵੀ ਵਰਤਦੇ ਰਹੇ ਆ। ਉਹਦੀ ਤਾਜ਼ਾ ਉਦਾਹਰਨ ਇਹ ਹੈ ਕਿ ਉਹਨਾਂ ਦੀ ਪਰਿਵਾਰ ਚੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ, ਜੋ ਕਿ ਸਪੀਕਰ ਨੇ, ਸਭ ਤੋਂ ਵੱਡਾ ਅਹੁਦਾ ਵਿਧਾਨ ਸਭਾ ਦੇ ਵਿੱਚ, ਪੰਜਾਬ ਦੇ ਵਿੱਚ ਵੀ ਵੱਡੇ ਅਹੁਦਿਆਂ ਦੇ ਵਿੱਚੋਂ ਇੱਕ ਅਹੁਦਾ ਹੈ, ਉਹਨਾਂ ਪ੍ਰਤੀ ਵੀ ਉਹਨਾਂ ਦਾ ਇੱਕ ਵਿਧਾਇਕ ਸ਼ਬਦਾਵਲੀ ਵਰਤਦਾ। ਮਤਲਬ ਉਹ ਸ਼ਬਦਾਵਲੀ ਇਕੱਲੇ ਇੱਕ ਵਿਧਾਇਕ ਜਾਂ ਇੱਕ ਚੀਜ਼ ਦੀ ਨਹੀਂ, ਇਹ ਆਈਪੀਐਸ ਆਈਏਐਸ ਅਫਸਰ ਲੌਬੀ ਦੇ ਵਿੱਚ ਹੈਗੀ ਹੈ, ਵਿਧਾਇਕਾਂ ਦੇ ਵਿੱਚ ਵੀ ਹੈ, ਆਈਪੀਐਸ ਆਈਏਐਸ ਅਫਸਰ ਜਿੱਥੇ ਵੀ ਤੁਸੀਂ ਚਲੇ ਜਾਓ, ਜਿਹੜੀ ਜਾਤੀ ਉਹ ਬੰਦਾ ਪਿੱਛਾ ਨਹੀਂ ਛੱਡਦੀ। ਉਹੀ ਚੀਜ਼ ਇਹਨਾਂ ਨਾਲ ਵਾਪਰੀ ਹੈ। ਇਹਨਾਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਗੱਲਾਂ ਸਾਹਮਣੇ ਆ ਰਹੀਆਂ ਕਿ ਉਹਨਾਂ ਨੂੰ ਜਾਤੀ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਸੀ, ਜਲੀਲ ਤੱਕ ਵੀ ਕੀਤਾ ਜਾਂਦਾ ਸੀ। ਤੁਸੀਂ ਇੱਥੇ ਦੇਖੋ, ਜੇ ADGP ਰੈਂਕ ਦੇ ਅਧਿਕਾਰੀ ਨੇ ਇਹ ਵਾਪਰਦਾ, ਜਿਹੜੇ ਥੱਲੇ ਮੁਲਾਜ਼ਮ ਹੈ ਜਾਂ ਅਧਿਕਾਰੀ ਹੈ ਜਾਂ ਆਮ ਬੰਦਾ, ਉਹਦੇ ਨਾਲ ਕੀ ਵਾਪਰਦਾ ਹੋਊ? ਤੁਸੀਂ ਅਕਸਰ ਹੀ ਦੇਖ ਲਿਓ, ਕਿਸੇ ਨਾਲ ਵੀ ਗੱਲ ਕਰਕੇ ਦੇਖ ਲਿਓ, ਜੇਕਰ ਤੁਸੀਂ ਕਿਸੇ ਅਫਸਰ ਜਾਓਗੇ, ਕਿਸੇ ਦਫ਼ਤਰ ਜਾਓਗੇ, ਕੋਈ ਜਿਹੜਾ ਜਿਹੜੇ ਅਖੌਤੀ ਚੌਧਰੀ ਆ, ਅਖੌਤੀ ਉੱਚ ਜਾਤਾਂ ਵਾਲੇ ਆ, ਉਹ ਜੇ ਕਿਤੇ ਅੱਗੇ ਕੋਈ ਮਜ਼ਦੂਰ ਭਾਈਚਾਰੇ ਜਾਂ ਐਸਸੀ ਭਾਈਚਾਰੇ ਚੋਂ ਕੋਈ ਅਫਸਰ ਬੈਠਾ, ਉਹਨਾਂ ਕੋਈ ਐਸਡੀਓ, ਐਸਡੀਐਮ, ਤਹਿਸੀਲਦਾਰ, ਜੇ ਕੋਈ ਕੰਮ ਤੇ ਥੋੜ੍ਹਾ ਬਹੁਤਾ ਕਰ ਦੂ ਵੀ ਇੱਥੇ ਆ ਤੁਹਾਡੀ ਚੀਜ਼ ਸਹੀ ਨਹੀਂ, ਬਾਹਰ ਆ ਕੇ ਉਹਦੀ ਜਾਤ ਨੂੰ ਲੈ ਕੇ ਗਾਲ ਕੱਢਣੀ ਕੱਢਣੀ ਹੈ, ਠੀਕ ਹੈ। ਤੁਸੀਂ ਰਿਜ਼ਰਵ ਹਲਕਿਆਂ ਦੇ ਵਿੱਚ ਜੇ ਰਿਜ਼ਰਵੇਸ਼ਨ ਨਾ ਮਿਲਦੀ, ਕਿਸੇ ਨੇ ਕਿਸੇ ਐਸਸੀ ਨੂੰ ਐਮਐਲਏ ਨਹੀਂ ਬਣਾਉਣਾ ਸੀ, ਇਹ ਕਲੀਅਰ ਹੈ। ਨਾ ਟਿਕਟ ਦੇਣੀ ਸੀ, ਨਾ ਇਹਨਾਂ ਨੂੰ ਨੌਕਰੀਆਂ ਮਿਲਣੀਆਂ ਸੀ, ਕਿਉਂਕਿ ਰਿਜ਼ਰਵੇਸ਼ਨ ਤੋਂ ਬਿਨਾਂ ਨੌਕਰੀਆਂ ਸੰਭਵ ਹੀ ਨਹੀਂ, ਕਿਉਂਕਿ ਕਿਸੇ ਨੇ ਮੌਕਾ ਹੀ ਨਹੀਂ ਦੇਣਾ, ਕਿਉਂਕਿ ਐਸਸੀ ਲੋਕਾਂ ਕੋਲੇ ਪੜ੍ਹਨ ਦੇ ਮੌਕੇ ਵੀ ਘੱਟ ਹੁੰਦੇ ਆ, ਉਹਨਾਂ ਦੇ ਘਰੇਲੂ ਹਾਲਤਾਂ ਹੀ ਇਹੋ ਜਿਹੀਆਂ ਹੁੰਦੀਆਂ ਕਿ ਉਹਨਾਂ ਤੋਂ ਕਾਲਜਾਂ ਜਾਣਾ, ਸਕੂਲਾਂ ਜਾਣਾ ਸੰਭਵ ਹੀ ਨਹੀਂ। ਇਹ ਜਦੋਂ ਸ਼ੁਰੂ ਤੋਂ ਜੇ ਕੋਈ ਕੋਟਾ ਦੇਣਾ ਸੀ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਹੁਤ ਸੋਚ ਸਮਝ ਕੇ ਦਿੱਤਾ, ਜੋ ਸਾਡੇ ਦੇਸ਼ ਦੇ ਹਾਲਾਤ ਸੀ, ਜਿਨ੍ਹਾਂ ਨੂੰ ਖੁਦ ਅਲੱਗ, ਜਿਨ੍ਹਾਂ ਦੇ ਤੌੜੇ ਅਲੱਗ ਪਏ ਹੁੰਦੇ ਸੀ, ਪਾਣੀ ਅਲੱਗ ਪੀਣਾ ਪੈਂਦਾ, ਉਹ ਬੰਦੇ ਨੇ ਦੇਖਿਆ ਸੀ ਸਾਰਾ ਕੁਝ। ਤਾਂ ਉਸ ਦੇ ਬਾਵਜੂਦ ਵੀ ਜਿਹੜੀ ਇਹ ਜਾਤੀ ਸਿਸਟਮ ਹੈ ਸਾਡਾ ਪਿੱਛੇ ਹੀ ਨਹੀਂ ਛੱਡ ਰਿਹਾ। ਅਸੀਂ ਕਿਤੇ ਪਹੁੰਚ ਜਾਈਏ, ਕੁਛ ਹੋ ਜਾਵੇ, ਸਾਡੇ ਇੱਥੇ ਸਿਸਟਮ ਦੇ ਵਿੱਚੋਂ ਚੀਜ਼ ਨਿਕਲਦੀ ਨਹੀਂ। ਮੈਂ ਗੱਲ ਕਰ ਰਿਹਾ ਸੀ ਕਿ ਜੇ ਕੋਟਾ ਨਾ ਹੋਵੇ, ਤਾਂ ਵਿਧਾਇਕਾਂ ਨੂੰ ਵਿਧਾਇਕ ਕੌਣ ਬਣਾਵੇ? ਤੇ ਅੱਜ ਵੀ ਜੇ ਐਸਸੀ ਵਿਧਾਇਕ ਹੈ ਨਾ ਜਿਹੜਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਦੀ ਪੰਜਾਬ 'ਚੋਂ ਚੰਡੀਗੜ੍ਹ ਪਹੁੰਚ ਗਿਆ, ਉਹਦੀ ਬੁੱਕਤ ਖਤਮ ਕਰ ਦਿੰਦੇ ਅਫਸਰ, ਉਹਦੀ ਗੱਲ ਵੀ ਨਹੀਂ ਚੱਜ ਨਾਲ ਸੁਣਦੇ। ਇਹ ਕਲੀਅਰ ਹੈ, ਚਾਹੇ ਕੋਈ ਮੇਰੀ ਗੱਲ ਨਾਲ ਐਗਰੀ ਹੋਵੇ, ਨਹੀਂ ਐਗਰੀ ਹੋਵੇ, ਕੋਈ ਇੱਕਾ ਦੁੱਕਾ ਦੀ ਸੁਣੀ ਗਈ ਹੋਵੇ ਤਾਂ ਸੁਣੀ ਗਈ ਹੋਵੇ। ਜਦੋਂ ਪੰਜਾਬ ਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲਾਇਆ ਸੀ ਤਾਂ ਬਹੁਤਿਆਂ ਘੜੰਮ ਚੌਧਰੀਆਂ ਦੀ ਉਦੋਂ ਵੀ ਮਾਂ ਮਰ ਗਈ ਸੀ ਕਿ ਯਾਰ ਕਿਹਨੂੰ ਸਾਡੇ ਸਿਰ ਤੇ ਬਾਤਾ। ਜਦੋਂ ਆਮ ਆਦਮੀ ਪਾਰਟੀ ਨੇ, ਬੇਸ਼ੱਕ ਹੁਣ ਆਮ ਆਦਮੀ ਪਾਰਟੀ ਪਾਲਿਸੀਆਂ ਤੇ ਆਪਦੀਆਂ ਤੇ ਖਰੀ ਨਹੀਂ ਉਤਰ ਰਹੀ, ਪਰ ਜਦੋਂ ਇਹਨਾਂ ਨੇ ਸਤਾਰਾਂ ਦੇ ਵਿੱਚ ਕਿਹਾ ਨਾ ਸਾਡਾ ਡਿਪਟੀ ਸੀਐਮ ਐਸਸੀ ਹੋਊਗਾ, ਤਾਂ ਬਹੁਤੇ ਜਿਹੜੇ ਪਿੰਡਾਂ ਦੇ ਘੜੰਮ ਚੌਧਰੀ ਹੈ ਉਹਨਾਂ ਨੂੰ ਬੜਾ ਦੁੱਖ ਲੱਗਿਆ ਸੀ, ਲੈ ਹੁਣ ਇਹਨਾਂ ਨੂੰ ਸਾਡੇ ਸਿਰ ਤੇ ਬਿਠਾਉਂਗੇ। ਜਿੱਥੇ ਵੀ ਕੋਈ ਅਫਸਰ ਕੋਈ ਇਹ ਚੀਜ਼ ਉੱਚੀ ਅਹੁਦੇ ਤੇ ਜਾਂਦਾ ਨਾ, ਬਰਦਾਸ਼ਤ ਨਹੀਂ ਹੁੰਦਾ ਸਾਡੇ ਤੋਂ। ਜਿਹੜਾ ਕੋਈ ਬੰਦਾ ਕਹਿੰਦਾ ਜੀ ਜਾਤ ਪਾਤ ਦਾ ਤਾਂ ਕੋਈ ਲੋੜ ਹੀ ਨਹੀਂ, ਹੁਣ ਤਾਂ ਸਮਾਂ ਹੀ ਨਹੀਂ ਰਿਹਾ, ਇਹ ਭੁਲੇਖੇ ਆ। ਅੱਜ ਵੀ ਸਾਡੇ ਉਹੀ ਜਾਤ ਪਾਤ ਹੈ ਵੱਡੇ ਪੱਧਰ ਦੇ ਉੱਤੇ ਹੈ। ਠੀਕ ਹੈ, ਪੰਜਾਬ ਦੇ ਵਿੱਚ ਮੁਕਾਬਲਤਨ ਬਾਕੀ ਸੂਬਿਆਂ ਦੇ ਘੱਟ ਹੋਊਗਾ, ਇਹ 'ਚ ਕੋਈ ਸ਼ੱਕ ਨਹੀਂ, ਸਾਡੇ ਗੁਰੂਆਂ ਦਾ ਸਿਧਾਂਤ, ਪਰ ਅਸੀਂ ਸਿੱਖੀ ਸਿਧਾਂਤਾਂ ਤੇ ਚੱਲੇ ਹੀ ਨਹੀਂ। ਸਾਡੇ ਤਾਂ ਜਿਹੜੇ ਮਤਲਬ ਵੱਡੇ ਵੱਡੇ ਅਹੁਦਿਆਂ ਤੇ ਸਿੱਖੀ ਸੰਸਥਾਵਾਂ ਤੇ ਬੈਠੇ ਆ, ਉਹ ਨਾ ਆਪਦੇ ਨਾਮ ਮਗਰ ਗੋਤ ਲਾਉਂਦੇ ਆ। ਤਾਂ ਇੱਥੋਂ ਸ਼ਰਮ ਵਾਲੀ ਗੱਲ ਆ, ਜੇ ਸਿੱਖੀ ਦੇ ਵਿੱਚ ਤਾਂ ਜਾਤ ਧਰਮ ਗੋਤ ਹੈ ਹੀ ਨਹੀਂ, ਪਰ ਸਾਡੇ ਤਾਂ ਸਿੱਖੀ ਅਹੁਦਿਆਂ ਦੇ ਉੱਤੇ ਬੈਠਿਆਂ ਤੇ ਗੋਤ ਮਗਰ ਲਾ ਕੇ ਰੱਖਦੇ ਆ। ਜਿੰਨੇ ਤੁਸੀਂ ਪੰਜਾਬ ਦੇ ਵੱਡੇ ਲੀਡਰ ਚੱਕ ਲਓ, ਸਾਰਿਆਂ ਦੇ ਲਗਭਗ ਮਗਰ ਗੋਤ ਲੱਗਿਆ ਵਾ। ਕੋਈ ਬਾਜਵਾ ਹੈ, ਕੋਈ ਰੰਧਾਵਾ ਹੈ, ਕੋਈ ਮਾਨ ਹੈ, ਠੀਕ ਹੈ। ਮਗਰ ਇੱਥੋਂ ਹੀ ਸਿੱਧ ਹੁੰਦਾ ਨਾ ਕਿ ਜਾਤ ਪਾਤ ਦਾ ਕੀ ਅਸਰ ਹੈ। ਫਿਰ ਜਿੱਥੇ ਜਿਹੜੇ ਸਾਡੇ ਵੱਡੇ ਰਜਵਾੜੇ ਹੈ, ਜਿਹੜੇ ਸਾ ਜਿਨ੍ਹਾਂ ਨੇ ਸਾਡੇ ਪੰਜਾਬ 'ਤੇ ਰਾਜ ਕੀਤਾ ਜਾਂ ਵੱਡੇ ਘਰਾਣੇ ਆ, ਉਹ ਬਰਦਾਸ਼ਤ ਹੀ ਨਹੀਂ ਕਰਦੇ। ਉਹ ਪਿੱਠ ਪਿੱਛੇ ਜਦੋਂ ਉਹਨਾਂ ਦਾ, ਚਾਹੇ ਉਹਨਾਂ ਦੀ ਪਾਰਟੀ ਦਾ ਹੀ ਬੰਦਾ ਹੋਵੇ, ਪਿੱਠ ਪਿੱਛੇ ਉਹਨੂੰ ਗਾਲ ਕੱਢਦੇ ਹੀ ਕੱਢਦੇ ਆ। ਸੋ ਇਸੇ
ਮਤਲਬ ਇੱਕ ਉਹਨਾਂ ਦੀ ਮਜਬੂਰੀ ਬਣੀ ਹੋਈ ਹੈ ਜਿਹੜੀ ਰਿਜ਼ਰਵੇਸ਼ਨ ਬਣੀ ਆ ਕਿ ਹਾਂ ਭਾਈ ਇਹਨੂੰ ਆਪਾਂ ਦੇਣੀ ਪੈਣੀ ਆ ਟਿਕਟ ਜਾਂ ਉਹਦਾ ਦੇਣਾ ਪੈਣਾ, ਉਹ ਤਾਂ ਦੇ ਦਿੰਦੇ ਆ, ਨਹੀਂ ਨਹੀਂ ਦੇਣਾ।
ਬਿਲਕੁਲ ਹੀ ਨਹੀਂ ਦੇਣਾ ਸੀ। ਇੱਥੋਂ ਤੱਕ ਕਿ ਯਾਰ ਤੁਸੀਂ ਇੱਕ ਦੇਖੋ, ਦੇਸ਼ ਦਾ ਚੀਫ ਜਸਟਿਸ ਆਫ ਇੰਡੀਆ ਕਿੱਡੀ ਵੱਡੀ ਪੋਸਟ ਹੈ, ਕਿੱਡੀ ਮਹਾਨ ਪੋਸਟ ਹੈ, ਜਿਹਤੇ ਸਾਰੇ ਜਦੋਂ ਕਿਤੋਂ ਇਨਸਾਫ ਨਹੀਂ ਮਿਲਦਾ ਫਿਰ ਅਸੀਂ ਉੱਧਰ ਹੀ ਜਾਂਦੇ ਹਾਂ ਵੀ ਸਾਨੂੰ ਇੱਥੋਂ ਇਨਸਾਫ ਮਿਲੂਗਾ। ਉਹਨਾਂ 'ਤੇ ਜੁੱਤੀ ਮਾਰੀ ਜਾਂਦੀ ਹੈ, ਠੀਕ ਹੈ, ਉਹਨਾਂ 'ਤੇ ਜੁੱਤੀ ਮਾਰੀ ਜਾਂਦੀ ਹੈ। ਜਾਤ ਪਾਤ ਇੱਥੋਂ ਪੱਧਰ ਇਸ ਪੱਧਰ 'ਤੇ ਹੈ। ਸਾਡੇ ਦੇਸ਼ ਦੇ ਰਾਸ਼ਟਰਪਤੀ ਜਿਹੜੇ ਹੈ ਉਹ ਵੀ ਐਸ ਟੀ, ਮਤਲਬ ਦੂਜੇ ਜਿਹੜੇ ਭਾਈਚਾਰੇ ਆਦੀਵਾਸੀਆਂ ਦੇ ਵਿੱਚੋਂ ਨੇ, ਉਹਨਾਂ ਨੂੰ ਲੈ ਕੇ ਵੀ ਮਤਲਬ ਬੜੇ ਹਾਲੇ ਵੀ ਸਾਡੇ ਜਾਤ ਪਾਤ ਅੰਦਰ ਰਚੀ ਪਈ ਹੈ। ਅੰਦਰ ਕੋਈ ਮਤਲਬ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਪਿੰਡਾਂ 'ਚ ਗੁਰਦੁਆਰੇ ਜਾਤਾਂ ਪਾਤਾਂ ਦੇ ਨਾਂ 'ਤੇ ਹੈ ਜੀ। ਜਿਹੜਾ ਜਿਹੜਾ ਸਾਡਾ ਮਤਲਬ ਕਹਿ ਲਈਏ ਕਿ ਐਸਸੀ ਭਾਈਚਾਰੇ ਵਾਲਾ ਗੁਰਦੁਆਰਾ, ਉਹਦਾ ਨਾਮ ਬਾਬਾ ਜੀਵਨ ਸਿੰਘ ਮਿਲੂਗਾ ਲਗਭਗ ਤੁਹਾਨੂੰ, ਠੀਕ ਹੈ, ਕਿਉਂਕਿ ਉਹਨਾਂ ਨੂੰ ਬਣਾਉਣੇ ਤਾਂ ਪੈ ਗਏ ਉੱਧਰ ਕਮੇਟੀਆਂ ਦੇ ਵਿੱਚ। ਤੁਸੀਂ ਐਂ ਦੱਸੋ, ਜਿੱਥੇ ਸੰਵਿਧਾਨਕ ਮਜਬੂਰੀ ਨਹੀਂ ਹੈ, ਜਿੱਥੇ ਸੰਵਿਧਾਨਕ ਮਜਬੂਰੀ ਨਹੀਂ ਹੈ ਵੀ ਕੋਟਾ ਦੇਣਾ ਪੈਣਾ, ਕੋਈ ਕਮੇਟੀ ਚੱਕ ਲਓ ਕਿਸੇ ਪਿੰਡ ਦੀ, ਕਿਸੇ ਸ਼ਹਿਰ ਦੀ ਕਮੇਟੀ ਚੱਕ ਲਓ ਕੋਈ ਵੀ, ਉਹਦੇ 'ਚ ਮੇਨ ਅਹੁਦੇ 'ਤੇ ਤੁਹਾਨੂੰ ਐਸਸੀ ਬੰਦਾ ਨੜਿਨਵੇਂ ਪਰਸੈਂਟ ਨਹੀਂ ਮਿਲੂਗਾ, ਕਿਉਂਕਿ ਬਰਦਾਸ਼ਤ ਹੀ ਨਹੀਂ ਹੁੰਦਾ। ਉਹ ਗਾਲ ਲੈ ਕੇ, ਜਾਤ ਦਾ ਨਾਂ ਲੈ ਕੇ, ਇਹਦੇ ਥੱਲੇ ਲੱਗਾਂਗੇ ਫਲਾਨੇ ਦੇ, ਇਹਦੇ ਥੱਲੇ ਲੱਗ ਕੇ ਰਵਾਂਗੇ ਅਸੀਂ ਫਲਾਨੇ ਦੇ। ਇਹ ਅੱਜ ਵੀ ਹੈ ਸਾਡੇ ਪਿੰਡ, ਮਤਲਬ ਪੂਰੇ ਰਚਿਆ ਵਾ ਅੰਦਰ, ਇਹ ਭਾਰਤ 'ਚ ਹੀ ਰਚਿਆ ਵਾ, ਮਤਲਬ ਪੰਜਾਬ 'ਚ ਮੁਕਾਬਲਤਨ ਘੱਟ ਹੈ, ਹਰਿਆਣੇ ਵਰਗੇ ਸੂਬੇ 'ਚ, ਹੋਰ ਸੂਬੇ 'ਚ। ਜਦੋਂ ਇੱਕ ਆਈ ਪੀ ਐਸ ਅਫਸਰ ਨੂੰ ਇਹ ਜਲੀਲ ਜਲਾਲਤ ਝੱਲਣੀ ਪਈ ਆ, ਤਾਂ ਤੁਸੀਂ ਦੇਸ਼ ਦਾ ਹਾਲ ਸਮਝ ਸਕਦੇ ਹੋ ਕੀ ਹੈ। ਇੱਥੇ ਸਿਰਫ ਇੱਕ ਵਿਰੋਧਤਾ ਜੀ, ਜਦੋਂ ਕਿਤੇ ਗੱਲਬਾਤ ਹੋ ਜੇ, ਇੱਥੇ ਚੰਦ ਭਾਨ ਵਾਲਾ ਮਸਲਾ ਹੋਇਆ, ਹੋਰ ਕਈ ਮਸਲੇ ਹੋਏ, ਜਦੋਂ ਮਜ਼ਦੂਰਾਂ ਨਾਲ ਲੋਕ ਖੜੇ ਤਾਂ ਇੱਥੇ ਕਿਹਾ ਜੀ ਤੁਸੀਂ ਜਾਤ ਪਾਤ ਦਾ ਮਸਲਾ ਬਣਾਉਣੇ ਹੋ, ਪੰਜਾਬ 'ਚ ਹੈ ਨਹੀਂ। ਜਾਤ ਪਾਤ ਦਾ ਮਸਲਾ ਵੱਡੇ ਪੱਧਰ 'ਤੇ ਹੈ, ਕੋਈ ਮੁਨਕਰ ਨਹੀਂ ਹੋ ਸਕਦਾ। ਅੱਜ ਵੀ ਕੀ ਜਰਨਲ ਜਿਹੜੀ ਉੱਚੀਆਂ ਜਾਤਾਂ, ਅਖੌਤੀ ਉੱਚੀਆਂ ਜਾਤਾਂ, ਉਹ ਆਪਦੀ ਕੁੜੀ ਜਾਂ ਮੁੰਡੇ ਨੂੰ ਕਿਸੇ ਹੇਠਲੀ ਜਾਤ 'ਚ ਲਵ ਮੈਰਿਜ ਕਰਾ ਲੈਣ ਕਰਾ ਲੈਣ, ਪਰ ਜਿਹੜੇ ਅਖੌਤੀ ਹੇਠਲੀਆਂ ਜਾਤਾਂ ਬਣਾਈਆਂ, ਹਾਲਾਂਕਿ ਜਾਤ ਪਾਤ ਕੁਛ ਨਹੀਂ ਹੁੰਦਾ, ਉਹਨਾਂ 'ਚ ਵਿਆਹ ਨਹੀਂ ਕਰਦੇ। ਪਹਿਲਾਂ ਦੇ ਪਹਿਲਾਂ ਕੀ ਦਿੰਦੇ, ਜਾਤ ਕੀ ਹੈ, ਜਾਤ ਤੋਂ ਬਾਅਦ ਗੋਤ ਤੱਕ ਸਾਰੀ ਚੀਜ਼ ਦਿੰਦੇ ਹੈਗੇ। ਉਹ ਇੱਕ ਫਿਲਮ ਦੇਖ ਰਿਹਾ ਸੀ ਮੈਂ, ਆਰਟੀਕਲ ਸ਼ਾਇਦ ਕੁਛ ਇਹੋ ਜਿਹਾ ਨਾਂ ਉਹਦਾ, ਪੱਚੀ ਕੇ ਪੰਦਰਾਂ ਮੈਨੂੰ ਨਹੀਂ ਪਤਾ, ਉਹ ਉਹਦੇ 'ਚ ਵੀ ਇਸ ਤਰੀਕੇ ਨਾਲ ਸੀ। ਉਹ ਕਹਿੰਦਾ ਤੁਸੀਂ ਕੀ ਹੈ ਜੀ? ਬ੍ਰਾਹਮਣ। ਅੱਛਾ, ਫਿਰ ਤੁਸੀਂ ਇਹਦਾ ਜੂਠਾ ਖਾ ਲਓਗੇ? ਕਹਿੰਦਾ ਨਹੀਂ, ਤੁਸੀਂ ਉਹ ਬ੍ਰਾਹਮਣ, ਅਸੀਂ ਉਹ ਬ੍ਰਾਹਮਣ ਹੈ। ਉਹ ਕਹਿੰਦਾ ਫਿਰ ਇਹ, ਕਹਿੰਦਾ ਜੀ ਇਹ ਸ਼ੂਦਰ ਹੈ। ਇਹ ਕਿਹੜਾ ਸ਼ੂਦਰ? ਇਹ ਉਹ ਸ਼ੂਦਰ ਹੈ ਜੀ, ਇਹ ਇਹ ਤੋਂ ਵੀ ਹੇਠਲੇ ਹੈ, ਅਸੀਂ ਤਾਂ ਉੱਚੇ ਹੁੰਦੇ। ਮਤਲਬ ਸਾਡੇ ਐਡਾ ਤਾਣਾ ਬਾਣਾ ਜਾਤ ਪਾਤ ਦਾ, ਸਾਡੇ ਐਡਾ ਤਾਣਾ ਬਾਣਾ ਜਾਤ ਪਾਤ ਦਾ ਕਿ ਉਹ ਖਹਿੜਾ ਨਹੀਂ ਛੱਡਦਾ। ਐਡੇ ਐਡੇ ਉੱਚੇ ਅਹੁਦਿਆਂ 'ਤੇ ਆਈ ਪੀ ਐਸ ਕਲੀਅਰ ਕਰਨਾ ਕੋਈ ਛੋਟੀ ਗੱਲ ਨਹੀਂ, I S clear ਕਰਨਾ ਕੋਈ ਛੋਟੀ ਗੱਲ ਨਹੀਂ। ਜਦੋਂ ਉਹ ਕਲੀਅਰ ਕਰਕੇ ਵੀ ਕੋਈ ਬੰਦਾ ਕਿਸੇ ਅਹੁਦੇ 'ਤੇ ਪਹੁੰਚਦਾ, ਉਹਦੇ ਨਾਲ ਵੀ ਇਹ ਚੀਜ਼ਾਂ ਵਾਪਰਦੀਆਂ, ਤਾਂ ਇੱਥੋਂ ਇਹ ਪਤਾ ਲੱਗਦਾ ਕਿ ਸਾਡੇ ਕਿੰਨੀ ਰੂੜੀਵਾ ਰੂੜੀਵਾਦ ਸਾਡੇ ਦਿਮਾਗ 'ਚ ਵੜਿਆ ਵਾ, ਕਿੱਡੀ ਸਾਡੇ ਹਾਲੇ ਵੀ ਉਹ ਮਨੂ ਸਮ੍ਰਿਤੀ ਵਾਲੀਆਂ ਗੱਲਾਂ, ਉਹ ਘਟੀਆ ਗੱਲਾਂ ਸਾਡੇ ਹਾਲੇ ਵੀ ਦਿਮਾਗ 'ਚੋਂ ਨਿਕਲ ਰਹੀਆਂ। ਅੱਜ ਵੀ ਅਸੀਂ ਦੁਨੀਆ ਕਿੱਥੇ ਪਹੁੰਚ ਗਈ ਹੈ, ਦੁਨੀਆ ਸਰਹੱਦਾਂ ਹੱਦਾਂ ਟੱਪਣ ਨੂੰ ਫਿਰਦੀ ਹੈ, ਤੇ ਅਸੀਂ ਅੱਜ ਵੀ ਉਹਨਾਂ ਹੀ ਚੀਜ਼ਾਂ ਦੇ ਵਿੱਚ, ਉਹੀ ਦਿਮਾਗ ਦੇ ਵਿੱਚ ਉੱਚੀ ਨੀਵੀਂ, ਥੱਲੜੀ ਹੇਠਲੀ ਉਹ ਬਣਾ ਕੇ ਤੁਰੇ ਫਿਰਦੇ ਹਾਂ, ਤੇ ਜਿਹਦਾ ਸੰਤਾਪ ਝੱਲਦੇ ਹਾਂ ਇੱਕ ਅਫਸਰ ਨੂੰ ਆਪਦੇ ਗੋਲੀ ਮਾਰਨੀ ਪੈਂਦੀ ਹੈ, ਕਿਉਂਕਿ ਉਹਦੀ ਉਹਦੇ ਜਦੋਂ ਉਹਦੀ ਬਦਲੀ ਹੁੰਦੀ ਹੈ ਕਿਸੇ ਪੋਸਟਿੰਗ, ਚੰਗੀ ਪੋਸਟਿੰਗ 'ਤੇ, ਤਾਂ ਦੂਜਿਆਂ ਨੂੰ ਮਚੇਵਾਂ ਚੜ੍ਹ ਜਾਂਦਾ, ਜਿਹੜੇ ਅਖੌਤੀ ਉੱਚ ਜਾਤੀ ਦੇ ਉਹ ਪ੍ਰੈਸ਼ਰ ਪਾਉਂਦੇ ਆ, ਤੇ ਫਿਰ ਉਹਦੀ ਬਦਲੀ ਫਿਰ ਹੁੰਦੀ ਹੈ, ਤਾਂ ਬੰਦਾ ਮਾਨਸਿਕ ਜਲਾਲਤ ਝੱਲਦਾ ਝੱਲਦਾ ਅੰਤ ਆਪਦੇ ਆਪ ਨੂੰ ਖਤਮ ਕਰ ਜਾਂਦਾ। ਸੋ ਜਿਹੜੀ ਇਹ ਸਾਡੇ ਭਾਰਤ ਦੇ ਵਿੱਚ ਜਿਸ ਤਰੀਕੇ ਦਾ ਜਾਤੀ ਪ੍ਰਥਾ ਹੈ, ਜਿਸ ਤਰੀਕੇ ਦੀ ਹਜੇ ਵਿਵਸਥਾ ਖੜੀ ਹੈ, ਹਾਲੇ ਤੱਕ ਤਾਂ ਸਾਡੇ ਤੋਂ ਉਹ ਤੋਂ ਹੀ ਨਹੀਂ ਖਹਿੜਾ ਛੁੱਟਿਆ। ਅਸੀਂ ਕੀ ਤਰੱਕੀ ਕਰਨੀ ਹੈ, ਕੀ ਅਸੀਂ ਮੁਲਕ ਨੂੰ ਗਾਂਹ ਲੈ ਕੇ ਜਾਣਾ? ਸੋ ਇਹਦੇ 'ਤੇ ਮਤਲਬ ਕਿਵੇਂ ਕੰਮ ਹੋਊਗਾ? ਸਾਡੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਡੇ ਸਿੱਖ ਧਰਮ ਦੇ ਵਿੱਚ ਕਿੱਡਾ ਵੱਡਾ ਕੰਮ ਕੀਤਾ। ਸੋ ਪੂਰੇ ਦੇਸ਼ ਦੇ ਵਿੱਚ ਇਸ ਤਰੀਕੇ ਦੀ ਇਨਕਲਾਬੀ ਕੰਮ ਕਰਨ ਦੀ ਲੋੜ ਹੈ ਹਾਲੇ ਵੀ। ਬੇਸ਼ੱਕ ਉਹ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਮੱਥਾ ਮਾਰ ਗਏ ਸਾਡੇ ਲੋਕਾਂ ਨਾਲ, ਪਰ ਹਾਲੇ ਵੀ ਓਡਾ ਵੱਡੇ ਪੱਧਰ 'ਤੇ ਮੱਥਾ ਦੇਸ਼ 'ਚ ਮਾਰਨ ਦੀ ਲੋੜ ਹੈ ਕਿ ਜਿਹੜੀ ਇਹ ਚੀਜ਼ ਇਹਨੂੰ ਕੱਢਣਾ ਪਵੇਗਾ, ਤੇ ਇਹ ਚੀਜ਼ ਕੱਢਣ ਲਈ ਸੰਘਰਸ਼ ਵੀ ਕਰਨੇ ਪੈਣਗੇ। ਉਹੀ ਬਰਾਬਰਤਾ, ਜਿੰਨਾ ਚਿਰ ਬਰਾਬਰਤਾ ਨਹੀਂ ਆਉਂਦੀ, ਜਿੰਨਾ ਚਿਰ ਇਕੁਐਲਿਟੀ ਨਹੀਂ ਆਉਂਦੀ, ਇਹ ਓਨਾ ਚਿਰ ਇੱਥੇ ਕੁਝ ਫਰਕ ਨਹੀਂ ਪੈਣਾ। ਆਹ ਨਕਲੀ ਇਨਕਲਾਬ, ਨਕਲੀ ਕ੍ਰਾਂਤੀਆਂ ਇਹਦਾ ਕੋਈ ਬਦਲਾਅ ਨਹੀਂ ਕਰ ਸਕਦੀਆਂ। ਇਹ ਤਾਂ ਖੁਦ ਉਸੇ ਪਾਸੇ ਤੁਰ ਪਿਆ ਕਿ ਪੰਜਾਬ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਜਿੱਥੇ ਸਿਲੈਕਸ਼ਨ ਹੈ, ਜਿੱਥੇ ਅਸੀਂ ਆਪਦੀ ਮਰਜ਼ੀ ਕਰ ਸਕਦੇ ਹਾਂ, ਉੱਥੇ ਸੱਤ ਰਾਜ ਸਭਾ ਮੈਂਬਰਾਂ ਦੇ ਵਿੱਚੋਂ ਇੱਕ ਵੀ ਐਸਸੀ ਭਾਈਚਾਰੇ ਚੋਂ ਨਹੀਂ ਗਿਆ। ਤੇ ਇਸੇ ਤਰੀਕੇ ਨਾਲ ਜੇ ਕਿਤੇ ਇੱਕ ਸੌ ਸਤਾਰਾਂ, ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਜੇ ਇੱਕ ਸੌ ਸਤਾਰਾਂ ਜੇ ਰਿਜ਼ਰਵੇਸ਼ਨ ਟੁੱਟ ਜੇ ਕਿਤੇ ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਐਮ ਐਲ ਏ ਵੀ ਰਿਜ਼ਰਵੇਸ਼ਨ ਚੋਂ ਨਹੀਂ ਜਾਣਾ, ਕਿਉਂਕਿ ਲੋੜ ਹੀ ਨਹੀਂ। ਸੋ ਇਹ ਬੜੇ ਭਿਆਨਕ ਮਾਹੌਲ ਤੇ ਆ ਸਾਡਾ ਦੇਸ਼। ਅੱਜ ਵੀ ਅਸੀਂ ਉੱਥੇ ਹੀ ਫਿਰਦੇ ਹਾਂ, ਅੱਜ ਵੀ ਸਾਡੀ ਸੋਚ ਉੱਥੇ ਹੀ ਹੈ, ਜਿਹਦੇ ਚੱਲਦਿਆਂ ਅਜਿਹੇ ਅਧਿਕਾਰੀਆਂ ਨੂੰ ਆਪਦੇ ਆਪ ਨੂੰ ਖਤਮ ਕਰਨਾ ਪੈ ਰਿਹਾ।